ਸਮਾਣਾ ਮੰਡਲ ਦੇ ਪਿੰਡ ਖੱਤਰੀਵਾਲਾ ਵਿਖੇ ਰੂੜੀ ਨੂੰ ਲੈ ਕੇ ਦੋ ਪਰਿਵਾਰਾਂ ਦੇ ਆਮਣੇ ਸਾਹਮਣੇ ਘਰ ਹੈ। ਜਿਹੜਾ ਖਾਲੀ ਪਲਾਟ ਹੈ, ਉੱਥੇ ਰੂੜੀ ਗਿਰ ਜਾਂਦੀ ਸੀ। ਦੂਜਾ ਕਹਿੰਦਾ ਕਿ ਸਾਡੀ ਥਾਂ ਹੈ। ਇਸ ਨੂੰ ਲੈ ਕੇ ਦੋਹਾਂ ਦੇ ਵਿੱਚ ਵਿਵਾਦ ਹੋਇਆ। ਦੋਨੋਂ ਪਾਰਟੀਆਂ ਦੇ ਚਾਰ ਲੋਕ ਜ਼ਖਮੀ ਹੈ ਇਸ ਮਾਮਲੇ ਦੇ ਵਿੱਚ ਔਰ ਇਸ ਦੀ ਜਾਂਚ ਗਾਜੇਵਾਸ ਪੁਲਿਸ ਚੌਂਕੀ ਸਦਰ ਸਮਾਣਾ ਵੱਲੋਂ ਕੀਤੀ ਜਾ ਰਹੀ ਹੈ।
ਕੇਸਰ ਸਿੰਘ ਜੀ।
ਪਿਤਾ ਦਾ ਨਾਮ?
ਦਲਵਾਰਾ ਸਿੰਘ ਖੱਤਰੀ ਵਾਲਾ ਜੀ। ਆਪਣੀ ਜਗ੍ਹਾ ਸੀ, ਘਰ ਦੇ ਅੱਗੇ ਜਗ੍ਹਾ ਜੀ। ਹਾਂਜੀ, ਹੈਗੇ ਜੀ 2-2.5 ਵਿਸਵੇ ਤਿੰਨ ਵਾਂਗੂ ਹੋ ਗਈ। ਉਹ ਆ ਕੇ ਦੂਏ ਪਾਸੋਂ ਆ ਕੇ ਧੱਕੇ ਨਾਲ ਕਬਜ਼ਾ ਕਰਨ ਨੂੰ ਫਿਰਦੇ ਨੇ ਜੀ।
ਕੀ ਕਰ ਰਹੇ, ਬਣਾ ਰਹੇ ਸੀ ਕੁਝ?
ਨਹੀਂ, ਬਣਾ ਹੀ ਰਹੇ ਸੀ। ਸਾਡਾ ਵੀ ਥਾਂ ਪਾਥੀਆਂ ਉੱਥੇ ਪਾਉਂਦੇ ਉੱਥੇ ਖਲਿਆ ਜਾਂਦਾ ਜੀ ਰੋਜ਼ ਹੀ। ਗਾਰੀ ਲਾਈ ਸੀ, ਗਾਰੀ ਖਣਾ ਗਿਆ ਜੀ ਸਾਰੀ।
ਤੁਹਾਡੇ ਗੁਹਾਰੇ ਖੰਡਾਤੇ?
ਹਾਂਜੀ, ਰੋਜ਼ ਖੰਡਾਇਆ ਜਾਂਦਾ ਜੀ। ਤੇ ਕੱਲ ਸ਼ਾਮ ਨੂੰ ਆ ਕੇ ਜੀ, ਅਸੀਂ ਕੰਮ ਤੋਂ ਆਏ ਸੀ, ਆ ਕੇ ਜਿਹੜੀ ਧਾਰ ਕੱਢ ਰਿਹਾ ਸੀ, ਆ ਕੇ ਉਹਨਾਂ ਨੇ ਇੱਟਾਂ ਵੱਟੇ ਮਾਰੇ ਜੀ ਘਰੇ। ਨਹੀਂ, ਘਰੇ ਜਿਹੜੀ ਹੋਰਾਂ ਦੇ ਜੀ ਤੇ ਛੋਟਾ ਜਿਹਾ ਬੱਚਾ ਜੀ 10-11 ਸਾਲ ਦਾ ਜੀ, ਉਹਦੇ ਮਾਰੀ ਇੱਟ ਤੇ ਜੀ, ਸਿਰ 'ਚ ਮਾਰੀ ਤੇ ਨੱਕ ਤੇ ਮਾਰੀ ਜੀ।
ਤੇਰੇ ਹੀ ਮਾਰੀ?
ਹਾਂ ਜੀ, ਮੇਰੇ ਮਾਰੀ ਆ, ਬਾਂਹ ਤੇ ਮਾਰੀ, ਨਾਲ ਡਾਂਗ ਜੀ ਉਹਨੇ ਉਂਗਲ ਤੇ ਆਈ ਤੇ ਮਾਰੀ ਜੀ, ਗੁੱਠੇ ਤੇ ਜੀ। ਹਾਂਜੀ ਹਾਂ, ਸਾਰਾ ਪਰਿਵਾਰ ਕੁੱਟਣ ਆ ਗਿਆ ਜੀ ਘਰੇ। ਘਰੇ ਮੋਟਰਸਾਈਕਲ ਖੜਾ ਜੀ ਉਹਨਾਂ ਦੇ, ਚੱਪਲਾਂ ਘਰੇ ਪਈਆਂ ਨੇ ਜੀ। ਹਾਂਜੀ ਹਾਂ, ਆਪਣੇ ਘਰੇ ਖੜੇ ਨੇ ਜੀ। ਸ਼ਾਲ ਸ਼ੂਲ ਉਹਨਾਂ ਦੇ ਇੱਥੇ ਪਿਆ ਜੀ, ਸਾਰਾ ਪਰਿਵਾਰ।
ਬਲਵੀਰ ਕੌਰ ਜੀ।
ਬੇਟੀ ਦਾ?
ਮੂੰਹ ਤਾਂ ਵਰਖਾ ਸਿੰਘ ਕਹਿੰਦੇ ਨੇ ਜੀ, ਊਂ ਜਸਵਿੰਦਰ ਆ ਨਾਂ ਤਾਂ ਪੱਕਾ ਦਾ। ਸਾਡਾ ਜੀ ਬਾਹਰ ਰੂੜੀ ਪਥਵਾੜਾ ਜੀ।
ਬਾੜਾ ਹੀ ਕਰਕੇ ਸਾਹਮਣੇ?
ਹਾਂ।
ਅੱਛਾ।
ਉਹ ਜੀ ਪਹਿਲਾਂ ਵਿਹਲਾ ਪਿਆ ਤੇ ਚੱਲ ਮੈਨੂੰ ਇਹ ਹੋ ਗਿਆ ਵੀ ਸਾਡੇ ਆਪਣੇ ਘਰ ਦੇ ਨੇ, ਚੱਲ ਕੋਈ ਗੱਲ ਨਹੀਂ, ਵਿਹਲਾ ਪਿਆ ਪਾਥੀਆਂ ਪੱਥ ਲੈਣ ਦੋ। ਨਾਲੇ ਤੇ ਜੀ ਸਾਡੇ ਪਥਵਾੜੇ ਚ ਆਪਦਾ ਪਥਵਾੜਾ ਛੱਡ ਕੇ ਸਾਡੇ ਪਥਵਾੜੇ ਦੇ ਵਿੱਚ ਗਹਾਰੀ ਧਰਤੀ। ਅਸੀਂ ਜੀ ਪਾਥੀਆਂ ਵੀ ਚੱਕੀਆਂ ਨੇ ਉਹਨਾਂ ਦੀਆਂ ਆਈਆਂ ਨੇ। ਪਾਥੀਆਂ ਚੱਕਣ ਤੋਂ ਬਾਅਦ ਕੱਲ ਜੀ ਮੈਂ 2 ਵਜੇ ਮੈਂ ਨਰੇਗਾ 'ਚ ਲੱਗੀ ਹੋਈ ਤੀ, ਉਹਦੀ ਨੂੰਹ ਮੈਨੂੰ ਕੁੱਟਣ ਫੇਰ ਆ ਗਈ। ਮੈਨੂੰ ਚੱਲ ਪਿੰਡ ਦੇ ਲੋਕ ਖੜੇ ਤੇ ਕਹਿੰਦੇ ਜੀ ਤੁਸੀਂ ਵਗ ਜਾਓ, ਤੁਸੀਂ ਨਾ ਖੜੋ ਉਰੇ, ਇੱਧਰ ਤੁਹਾਨੂੰ ਫੜ ਲੈਣਗੇ। ਮੈਂ ਜੀ ਚੱਲ ਟਾਈਮ ਬਚਾ ਲਿਆ, ਵਗ ਗਏ। ਰਾਤ ਜੀ ਅਸੀਂ ਫੇਰ ਸਾਨੂੰ ਕੰਮ ਤੀਗੀ ਗਾਜੇ ਵਾਸਤੇ, ਸਾਨੂੰ ਵਿਆਹ ਤੀ 20,000 ਰੁਪਈਆ ਅਸੀਂ ਲੈ ਕੇ ਆਏ, ਲੜਾਈ ਪੈ ਗਈ ਸਾਡੀ ਮੋਟਰ।
ਕੀ ਮਾਰਾ ਤੁਹਾਡੇ?
ਜੀ ਪਤਾ ਨਹੀਂ ਦਾਥੜੇ ਦੂਥੜੇ ਜੂ ਲੱਗੇ ਮਾਰ ਚੱਕ ਕੇ।
ਇਸ ਬੇਟੀ ਕੀ ਮਾਰਿਆ?
ਬੇਟੀ ਦੇ ਇੱਟ ਮਾਰੀ ਜੀ।
ਤੇ ਮੁੰਡੇ ਕੇ?
ਮੁੰਡੇ ਦੇ ਪਤਾ ਨਹੀਂ ਕੀ ਮਾਰਿਆ ਜੀ, ਉਹਦੇ ਸਾਰੇ ਦੰਦ ਲਿਆ ਤੇ। ਸਾਡੇ ਪਥਵਾੜਾ ਉਹਨਾਂ ਦਾ ਵੀ ਲਵਿਆ, ਸਾਡਾ ਵੀ ਲਵਿਆ। ਨੌ ਜ਼ਮੀਨ ਤਾਂ ਜੀ ਦੇਖੋ ਉਹ ਝੋਰਾਂ ਦੀ ਬੋਲ ਰਹੀ ਆ, ਉਹ ਜੀ ਵਰਤ ਜਣੀ ਅਸੀਂ ਰਿਹਾ। ਹੁਣ ਉਹਨਾਂ ਦਾ ਰੌਲਾ ਜਾ ਵੀ ਚੱਲ ਪਿਆ ਤੀ, ਉਹਨਾਂ ਨੇ ਜੀ ਕੁੱਪ ਕੱਪ ਚੱਕੇ ਨਹੀਂ ਤੇ ਉਹਨਾਂ ਦਾ ਤਾਂ ਕਰਕੇ ਥਾਣੇ ਦੇ ਵਿੱਚ ਰੌਲਾ ਨੌ ਵਗ ਗਿਆ। ਸਾਡੇ ਜੀ ਅਸੀਂ ਹੈ ਨਹੀਂ ਤੇ ਘਰੇ, ਅਸੀਂ ਮਟਰ ਤੋੜਨ ਗਏ ਹੋਏ ਤੇ ਸਾਡੇ ਡੱਕੇ ਚੱਕ ਕੇ ਉਹਨਾਂ ਨੇ ਝੋਰਾਂ ਨੇ ਬਾਹਰ ਕੱਢ ਤੇ ਸੜਕ ਤੇ ਧਰਤੇ। ਚਲੋ ਅਸੀਂ ਹਾਂ ਪੰਚਾਇਤੀ ਹੋ ਜੀ, ਹੁਣ ਤਾਂ ਚੱਲ ਦੱਸ ਰਹੀਆਂ ਜੀ, ਝੋਰਾਂ ਦੀਆਂ ਬਸਤੀਆਂ ਬੋਲਦੀਆਂ ਨੇ ਉਹ। ਉਹਨਾਂ ਨੇ ਰੌਲਾ ਵੀ ਚੱਕਿਆ ਤੀਗੀ ਵੀ ਚੱਲ ਉਹਨਾਂ ਨਾਲ ਪੰਚਾਇਤ ਨੇ ਸਾਥ ਨਹੀਂ ਦਿੱਤਾ ਵੀ ਉਹਨਾਂ ਤੋਂ ਛੁੱਟੀਆਂ ਨਹੀਂ ਹੈਗੀਆਂ, ਕਬਜ਼ਾ ਤਾਂ ਜੀ ਝੋਰਾਂ ਦਾ ਹੀ ਹੈਗੀ। ਉਹ ਕਹਿੰਦੇ ਵੀ ਹਾਂ ਵੀ ਵਰਤਦੇ ਜੀ ਅਸੀਂ।
ਤੁਸੀਂ ਵਰਤ ਲੈਂਦੇ ਹੋ ਤੁਸੀਂ?
ਕਹਿੰਦੇ ਨੇ ਵੀ ਅਸੀਂ ਕਹਿੰਦੇ ਕੇਸ ਝਗੜਿਆ ਜੀ, ਕਹਿੰਦੇ ਅਸੀਂ ਤੁਹਾਡੇ ਪਥਵਾੜੇ ਦਾ ਵੀ ਝਗੜਿਆ ਜੀ, ਸਾਨੂੰ ਫਿਰ ਦੱਸ ਕੇ ਝਗੜਨਾ ਤੀ ਹੈ ਆ ਗੱਲ ਆ ਜੀ।
ਇਹ ਕਹਿੰਦੇ ਵੀ ਝਾਂਕਦੇ ਨੇ ਸਾਡੇ ਘਰ।
ਹਾਂ, ਵੀ ਸਾਡੇ ਅਸੀਂ ਜੀ ਉੱਥੋਂ ਆ ਰਹੇ ਤੇ ਗਾਜੀਵਾਸ ਤੋਂ ਪੈਸੇ ਲੈ ਕੇ ਆਏ ਤੇ ਲਫਾਫਾ ਜਦੋਂ ਮੇਰੇ ਮੁੰਡੇ ਨੂੰ ਕੁੱਟਣ ਲੱਗੇ, ਮੋਟਰਸਾਈਕਲ ਸਾਡਾ ਅੰਦਰ ਖਿੱਚ ਕੇ ਲੈ ਗਏ, ਸਾਨੂੰ ਖਿੱਚ ਕੇ ਲੈ ਗਏ। ਲੋਕਾਂ ਨੇ ਆ ਕੇ ਸਾਨੂੰ ਛੁਡਾ ਕੇ ਤਾਂ ਘਰੇ ਭੇਜੇ। ਸਾਡਾ 20,000 ਰੁਪਈਆ ਗਿਆ, ਨਾਲੇ ਸਾਡੇ ਜਵਾਕ ਕੁੱਟਦੇ ਸਾਰੇ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.